ਕਿਸੇ ਦਾ ਬੱਚਾ ਜਿਹਦਾ ਜਿਹਦਾ ਚਲਾ ਗਿਆ ਪਹਿਲਾਂ, ਉਹ ਸੱਤ ਸਾਲ ਦੀ ਬੱਚੀ ਸੀ, ਬਰਥਡੇ ਕੇਕ ਦਾ ਸੀਗਾ। ਮੈਨੂੰ ਇਦਾਂ ਲੱਗਦਾ ਵੀ ਹਰ ਬੰਦੇ ਨੂੰ ਇਦਾਂ ਲੈ ਕੇ ਚੱਲਣਾ ਚਾਹੀਦਾ, ਉਹ ਬੱਚਾ ਉਹਨਾਂ ਦਾ ਨਹੀਂ, ਉਹ ਮੇਰਾ ਬੱਚਾ ਸੀਗਾ। ਉਹ ਘਟਨਾ ਉਹਦੇ ਨਾਲ ਨਹੀਂ ਵਾਪਰੀ, ਮੇਰੇ ਨਾਲ ਵਾਪਰੀ ਆ, ਜਾਂ ਮੇਰੇ ਘਰ 'ਚ ਕੱਲ੍ਹ ਨੂੰ ਮੇਰੇ ਨਾਲ ਵਾਪਰੇ ਤਾਂ ਕੀ ਹੋਊਗਾ।
ਕੇਕ ਖਾ ਕੇ ਇੱਕ ਬੱਚੀ ਦੀ ਮੌਤ ਹੋ ਜਾਂਦੀ ਹੈ ਅਤੇ ਇੱਕ ਚਾਕਲੇਟ ਖਾ ਕੇ ਬੱਚੀ ਦੀ ਸਿਹਤ ਖਰਾਬ ਹੋ ਜਾਂਦੀ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਯੋਗੇਸ਼ ਅਰੋੜਾ PTC News ਦੇ ਡਿਜੀਟਲ ਪਲੇਟਫਾਰਮ ਤੇ ਆਪ ਸਭ ਦਾ ਸਵਾਗਤ ਕਰਦਾ ਹਾਂ। ਜਿਵੇਂ ਕਿ ਅਸੀਂ ਪਿਛਲੇ ਦਿਨਾਂ ਦੀ ਗੱਲ ਕਰੀਏ ਤਾਂ ਪਿਛਲੇ ਦਿਨਾਂ 'ਚ ਕੁਝ ਅਜਿਹੇ ਮੁੱਦੇ ਸਾਡੇ ਸਾਹਮਣੇ ਆਏ ਹਨ ਜਿਹੜੇ ਕਿ ਬੱਚਿਆਂ ਦੀ ਸਿਹਤ ਲਈ ਬਹੁਤ ਮਾੜੇ ਦਿਖਾਈ ਦਿੱਤੇ, ਜਿਵੇਂ ਕਿ ਇੱਕ ਕੇਕ ਖਾ ਕੇ ਇੱਕ ਬੱਚੀ ਦੀ ਮੌਤ ਹੋ ਜਾਂਦੀ ਹੈ ਅਤੇ ਇੱਕ ਚਾਕਲੇਟ ਖਾ ਕੇ ਬੱਚੀ ਦੀ ਸਿਹਤ ਖਰਾਬ ਹੋ ਜਾਂਦੀ ਹੈ। ਸੋ ਅਜਿਹੇ ਮੁੱਦਿਆਂ ਬਾਰੇ ਅੱਜ ਅਸੀਂ ਗੱਲ ਕਰਾਂਗੇ। ਸਾਡੇ ਨਾਲ ਡੀਐਚਓ, ਸੇਵਾ ਮੁਕਤ ਡੀਐਚਓ ਡਾਕਟਰ ਲਖਵੀਰ ਸਿੰਘ ਨੇ, ਕਾਫੀ ਧਾਕੜ ਅਫਸਰ ਦੇ ਤੌਰ ਤੇ ਜਾਣੇ ਜਾਂਦੇ ਰਹੇ ਨੇ ਔਰ ਖਾਸ ਕਰ ਸਿਹਤ ਅਤੇ ਖਾਣ ਪੀਣ ਦੀਆਂ ਚੀਜ਼ਾਂ ਨੂੰ ਲੈ ਕੇ ਬਹੁਤ ਹੀ ਐਕਟਿਵ ਰਹੇ ਨੇ। ਇਹਨਾਂ ਨਾਲ ਗੱਲ ਕਰਾਂਗੇ, ਜਿਹੜੇ ਕਿ ਅਜਿਹੇ ਮੁੱਦੇ ਸਾਹਮਣੇ ਆ ਰਹੇ ਹਨ, ਅਜਿਹੇ ਹਾਲਾਤ ਸਾਹਮਣੇ ਆ ਰਹੇ ਹਨ, ਉਹਨਾਂ ਬਾਰੇ ਖਾਸ ਚਰਚਾ ਕਰਾਂਗੇ। ਡਾਕਟਰ ਸਾਹਿਬ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ, PTC News ਤੇ welcome.
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਦੂਸਰਾ, ਲਗਾਤਾਰ ਤੁਸੀਂ ਡੀਐਚਓ ਦੇ ਅਹੁਦੇ ਤੇ ਤੈਨਾਤ ਰਹੇ ਹੋ ਔਰ ਕਾਫੀ ਰੇਡਸ ਕਰਦੇ ਰਹੇ ਹੋ, ਚੈਕਿੰਗ ਕਰਦੇ ਰਹੇ ਹੋ ਔਰ ਉਸ ਫੂਡ ਦੀ ਜਿਹਨੂੰ ਜਿਹੜੇ ਕਿ ਲੋਕਾਂ ਲਈ ਹਾਨੀਕਾਰਕ ਹੋ ਸਕਦਾ। ਪਿਛਲੇ ਕੁਝ ਦਿਨਾਂ ਦੀ ਗੱਲ ਕਰੀਏ ਤਾਂ ਦੋ ਬੱਚੀਆਂ ਅਜਿਹੀਆਂ ਦੇ ਮਾਮਲੇ ਸਾਹਮਣੇ ਆਏ। ਇੱਕ ਬੱਚੀ ਕੇਕ ਖਾ ਕੇ ਆਪਣੀ ਜਾਨ ਗਵਾ ਬੈਠਦੀ ਹੈ ਔਰ ਦੂਸਰੀ ਬੱਚੀ ਦਾ ਸਵਾਸਥ ਖਰਾਬ ਹੋ ਜਾਂਦਾ ਹੈ ਚਾਕਲੇਟ ਖਾ ਕੇ। ਸੋ ਇਹ ਅਜਿਹੇ ਮੁੱਦੇ ਦੇ ਬਾਰੇ ਕੀ ਕਹਿਣਾ ਚਾਹੋਗੇ?
ਜਿਹੜਾ ਕੇਕ ਦਾ ਜੋਗੇਸ਼ ਜੀ ਮੈਟਰ ਸੀਗਾ, ਉਹ ਕੇਕ ਔਨਲਾਈਨ ਲਿਆ, ਮੰਗਵਾਇਆ ਗਿਆ। ਚਲੋ ਉਹਦੇ 'ਚ ਰੀਜ਼ਨਿੰਗ ਦਿੱਤੀ ਵੀ ਚਲੋ ਔਨਲਾਈਨ ਨਹੀਂ, ਬੰਦਾ ਪਰਸਨਲੀ ਜਾ ਕੇ ਵਿਜ਼ਿਟ ਕਰਕੇ ਲਵੇ, ਉਹ ਅਲੱਗ ਆ, ਹੈ ਨਾ। ਅਤੇ ਜਿਹੜਾ ਦੂਜਾ ਮੈਟਰ ਆਇਆ, ਉਹ ਗਿਫਟ ਪੈਕਜ ਦਾ ਚੋਕਲੇਟਸ ਦਾ ਸੀਗਾ। ਉਹ ਐਕਸਪਾਇਰੀ ਨਿਕਲੀ ਆ, ਲੈ ਕੇ ਬੱਚੇ ਚਲੇ ਜਾਂਦੇ ਰਿਸ਼ਤੇਦਾਰੀ 'ਚ ਕਿਤੇ ਦੂਜੀ ਜਗ੍ਹਾ ਅਤੇ ਉੱਥੇ ਉਹ ਖਾਂਦੇ ਆ, ਤਾਂ ਉਹ ਤੋਂ ਬਾਅਦ ਉਹਨਾਂ ਨੂੰ ਸਾਰੇ ਫੂਡ ਪੁਆਇਜ਼ਨਿੰਗ ਵਾਲੇ ਜਿੱਦਾਂ ਜੀ I T disturbance disorder ਹੋ ਜਾਂਦਾ। ਸੋ ਸਾਰਾ ਇਹਦੇ ਵਿੱਚ ਜਿਹੜਾ ਦੇਖਣ ਵਾਲੀ ਗੱਲ ਹੈ, ਉਹ ਸ਼ੈਲਫ ਲਾਈਫ ਦੀ ਹੈ, ਕਿਉਂਕਿ ਜੇ ਐਕਸਪਾਇਰੀ ਨੂੰ ਲਈ ਉਹ ਵੀ ਸ਼ੈਲਫ ਲਾਈਫ ਹੈ। ਜੇ ਕੇਕ 'ਤੇ ਨਹੀਂ ਲਿਖੀ, ਉਹ ਕੇਕ ਦੀ ਤਾਂ ਵੈਸੇ ਹੀ ਬਹੁਤ ਛੋਟੀ ਹੁੰਦੀ ਹੈ, ਇੱਕ ਦੋ ਦਿਨ ਤੋਂ ਵੱਧ ਹੁੰਦੀ ਨਹੀਂ ਉਹਦੀ ਸ਼ੈਲਫ ਲਾਈਫ, ਉਹ ਵੀ ਟੈਂਪਰੇਚਰ 'ਤੇ ਫਰੋਜ਼ਨ ਨਾਲ ਥੋੜ੍ਹਾ ਉਹ ਵੱਧ ਜਾਂਦਾ ਟੈਂਪਰੇਚਰ। ਸੋ ਜਿਹੜਾ ਇਹ ਸ਼ੈਲਫ ਲਾਈਫ ਹੈ, ਸ਼ੈਲਫ ਲਾਈਫ ਬੜਾ ਸੀਰੀਅਸ ਮੈਟਰ ਹੈ, ਚਾਹੇ ਉਹ ਐਕਸਪਾਇਰੀ ਨੂੰ ਲੈ ਕੇ ਆ ਅਤੇ ਚਾਹੇ ਉਹ ਕੇਕ ਦਾ, ਚਾਹੇ ਚੋਕਲੇਟ ਦਾ ਮੈਟਰ ਹੈ। ਦੁਕਾਨਦਾਰ ਜਿੱਦਾਂ ਹੁਣ ਅਸੀਂ ਵਿਜ਼ਿਟ ਕਰਦੇ ਰਹੇ, ਵੱਡੇ ਵੱਡੇ ਮਾਲਸ 'ਤੇ ਵੀ ਕਰਦੇ ਰਹੇ, ਵੱਡੀਆਂ ਵੱਡੀਆਂ ਜਗ੍ਹਾ 'ਤੇ ਵੀ ਕਰਦੇ ਰਹੇ, ਜਿੱਦਾਂ ਹੁਸ਼ਿਆਰਪੁਰ, ਕਦੀ ਤਰਨ ਤਾਰਨ, ਅਤੇ ਉੱਥੇ ਵੀ ਅਸੀਂ ਐਕਸਪਾਇਰੀ ਜਾ ਕੇ ਵੱਡੀ ਕੱਢੀ। ਤਾਂ ਮੈਂ ਇਹ ਕਹਿੰਦਾ ਵੀ ਫੂਡ ਸੇਫਟੀ ਅਫਸਰ ਜਾਂ ਡੈਜ਼ੀਨੇਟਡ ਅਫਸਰ ਦਾ ਕੰਮ ਨਹੀਂ ਹੈਗਾ ਜਾ ਕੇ ਤੁਹਾਡੀ ਐਕਸਪਾਇਰੀ ਚੈੱਕ ਕਰੇ ਦੁਕਾਨ 'ਚ ਤਾਂ ਉਹ ਕੱਢ ਕੇ ਬਾਹਰ ਸੁੱਟੇ।
ਤੁਹਾਨੂੰ ਲਗਾਤਾਰ ਲਗਾਤਾਰ ਤਾਂ ਬਣੀ ਰਹਿਣੀ ਚਾਹੀਦੀ ਹੈ ਕੰਟੀਨਿਊਟੀ 'ਚ ਵੀ ਆਪਾਂ ਜਿਹੜਾ ਮਾਲ ਪਿਆ ਸ਼ਾਪ ਦੇ ਵਿੱਚ ਉਹਨੂੰ ਚੈੱਕ ਕਰੀਏ। ਜਿਹੜੀ ਚੀਜ਼ ਲੰਬੀ ਐਕਸਪਾਇਰੀ ਦੀ ਆ, ਉਹਨੂੰ ਉਹਨੂੰ ਥੋੜ੍ਹਾ ਪਿੱਛੇ ਰੱਖਿਆ ਜਾ ਸਕਦਾ, ਥੋੜ੍ਹਾ ਦੇਰ ਨਾਲ ਵੀ ਦੇਖਿਆ ਜਾ ਸਕਦਾ। ਜਿਹੜੀਆਂ ਬਿਲਕੁਲ ਸ਼ਾਰਟ ਐਕਸਪਾਇਰੀ ਆ, ਜਿੱਦਾਂ ਹੁਣ ਮੈਂ ਇੱਕ ਬੇਸਣ ਜਾਂ ਇਹ ਚੀਜ਼ਾਂ ਦੀ ਐਕਸਪਾਇਰੀ ਸ਼ਾਰਟ ਸੀ ਅਤੇ ਮੈਂ ਦੇਖਿਆ ਕਿੰਨੀ ਐਕਸਪਾਇਰ ਸੀਗੀ, ਇੱਥੇ ਵੀ ਇੱਕ ਮਾਲ ਬੱਸ ਸਟੈਂਡ ਲਾਗੇ। ਮੈਂ ਐਕਸਪਾਇਰੀ ਨੂੰ ਲੈ ਕੇ ਵੀ ਬਹੁਤ ਸੀਰੀਅਸਲੀ ਕਹਿੰਦਾ। ਹੁਣ ਜਦੋਂ ਚੀਜ਼ ਆਈਟਮ ਦੇ ਸੈਂਪਲ ਲਏ ਜਾਂਦੇ ਆ, ਜਦੋਂ ਤੋਂ ਬਾਅਦ ਸੈਂਪਲਿੰਗ ਹੀ ਹੁੰਦੀ ਹੈ ਨਾ, ਜਦੋਂ ਸ਼ਿਕਾਇਤ ਆ ਗਈ ਫਿਰ ਸਤਰਕ ਹੋ ਜਾਈਦਾ, ਐਕਟਿਵ ਹੋ ਜਾਈਦਾ, ਚਾਹੇ ਉਹ ਕੇਕ ਦਾ ਮੈਟਰ ਹੋਵੇ, ਚਾਹੇ ਕੋਈ ਹੋਵੇ, ਫਿਰ ਓਵਰਆਲ ਪੰਜਾਬ 'ਚ ਸਾਰੇ 'ਚ ਵੀ ਸੈਂਪਲਿੰਗ ਸ਼ੁਰੂ ਹੋ ਜਾਂਦੀ ਆ। ਜਿਹੜੀ ਪਹਿਲਾਂ ਤਾਂ ਇਹ ਜਿਹੜੀ ਆ, ਵੈਸੇ ਤਾਂ ਫੂਡ ਸੇਫਟੀ ਆਫੀਸਰ ਜਾਂ ਫੂਡ ਸੇਫਟੀ ਟੀਮਾਂ ਜਿਹੜੀਆਂ ਉਹ ਪਹਿਲਾਂ ਹੀ ਅਲਰਟ ਆ, ਕੰਮ ਕਰਦੇ ਆ, ਸਾਰੇ ਵਧੀਆ ਕਰਦੇ। ਜਰਾ ਹੋਰ ਤੇਜ਼ੀ ਲਿਆਉਣੀ ਚਾਹੀਦੀ ਕੰਮ 'ਚ, ਹੋਰ ਸਤਰਕ ਸਤਰਕਤਾ ਔਰ ਅਵੇਅਰਨੈਸ ਪਾਰਟ ਆ ਜਿਹੜਾ ਜਿਹੜਾ ਸਭ ਤੋਂ ਜ਼ਿਆਦਾ ਅਸੀਂ ਜਿਹੜਾ ਅਸੀਂ ਜ਼ੋਰ ਦਿੱਤਾ ਜਾਂ ਜਿਹਦੇ 'ਚ ਅਸੀਂ ਕੀਤਾ, ਚਾਹੇ ਉਹ ਸੋਸ਼ਲ ਉਹਦੇ 'ਚ ਸੋਸ਼ਲ ਮੀਡੀਆ ਦਾ ਮੀਡੀਆ ਦਾ ਰੋਲ ਅਹਿਮ ਰਿਹਾ ਔਰ ਉਹਦਾ ਜਿਹੜਾ ਸਭ ਤੋਂ ਵੱਡੀ ਪ੍ਰਾਪਤੀ ਅਚੀਵਮੈਂਟ ਰਹੀ ਆ, ਮੈਂ ਕਈ ਵਾਰੀ ਕਿਹਾ ਵੀ ਜਿਹੜੀ ਸਭ ਤੋਂ ਵੱਡੀ ਪ੍ਰਾਪਤੀ ਰਹੀ ਉਹ ਇਹ ਰਹੀ ਵੀ ਅਵੇਅਰਨੈਸ।
ਡਾਕਟਰ ਸਾਹਿਬ, ਗੱਲ ਕਰੀਏ ਲਗਾਤਾਰ ਅਜਿਹੀਆਂ ਤਸਵੀਰਾਂ ਸਾਹਮਣੇ ਆਈਆਂ, ਤੁਸੀਂ ਰੇਡ ਕੀਤੇ, ਲੋਕਾਂ ਦੇ ਥੱਲੇ ਕਈ ਤਰ੍ਹਾਂ ਦੇ ਕਮੈਂਟਸ ਆਉਂਦੇ ਸੀਗੇ, ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਵੀ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਜਾਵੇ, ਖਾਣ ਪੀਣ ਵਾਲੀਆਂ ਸਿਹਤ
ਹਾਂਜੀ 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 ਤੰਦਰੁਸਤ ਪੰਜਾਬ ਮਿਸ਼ਨ, ਤੰਦਰੁਸਤ ਪੰਜਾਬ।
ਸਿਹਤਮੰਦ ਪੰਜਾਬ, ਇਹ ਇਹ ਮੁਹਿੰਮ ਵੀ ਚਲਾਈ ਗਈ ਹੈ ਨਾ, ਹਾਂ ਤੰਦਰੁਸਤ, ਹਾਂ ਮਿਸ਼ਨ ਤਾਂ, ਪਰ ਹੁਣ ਉਹ ਕਿਤੇ ਮਿਸ਼ਨ ਤੰਦਰੁਸਤ ਨਾ ਪੰਜਾਬ ਦਿਖਣ ਡਿਆ, ਨਾ ਉਹ ਹਦਾਇਤਾਂ ਦਿਖਣ ਡੀਆਂ। ਤੁਸੀਂ ਕੰਮ ਕੀਤਾ, ਉਸ ਤੋਂ ਬਾਅਦ ਸੇਵਾ ਮੁਕਤ ਹੋ ਗਏ, ਪਰ ਹੁਣ ਅੱਜ ਤੱਕ ਅੱਜ ਅੱਜ ਦੀ ਗੱਲ ਕਰੀਏ ਤਾਂ ਕੋਈ ਅਜਿਹਾ ਐਕਸ਼ਨ ਸਾਹਮਣੇ ਨਹੀਂ ਆ ਰਿਹਾ, ਕੋਈ ਇਹੋ ਜਿਹਾ ਜਿਹੜਾ ਤੰਦਰੁਸਤ ਪੰਜਾਬ ਕਿਹਾ ਜਾਂਦਾ ਸੀ ਉਹਨੂੰ ਲੈ ਕੇ ਜਿਹੜੀਆਂ ਹਦਾਇਤਾਂ ਸੀ ਕਿਤੇ ਉਹਨਾਂ ਤੇ ਕੰਮ ਕੀਤਾ ਨਜ਼ਰ ਨਹੀਂ ਆ ਰਿਹਾ।
ਜੋਗੇਸ਼ ਜੀ, ਜਿਹੜਾ ਦੇਖੋ ਜਦੋਂ ਅਸੀਂ ਸੈਂਪਲਿੰਗ ਕਰਦੇ ਸੀ, ਪੰਜ ਤੱਤ ਦੇ ਅਸੀਂ ਪੁਤਲੇ ਆ, ਪੰਜ ਦੇ ਹੀ ਬਾਕੀ ਆ, ਕੋਈ ਵੱਖਰਾ ਤੱਤ ਤਾਂ ਲੱਗਾ ਨਹੀਂ ਸਾਨੂੰ, ਮੈਨੂੰ ਲੱਗਾ ਸੀਗਾ। ਮੈਂ ਬਾਰ-ਬਾਰ ਇੱਕ ਗੱਲ ਕਹਿਣਾ ਹੁੰਦਾ ਵੀ ਜਦੋਂ ਕੋਈ ਵੀ ਚੇਅਰ ਤੁਸੀਂ ਲੈਂਦੇ ਹੋ, ਕੋਈ ਵੀ ਪੋਸਟ ਲੈਂਦੇ ਹੋ, ਡੀ ਐਚ ਓ ਦੀ ਪੋਸਟ ਲੈਂਦੇ ਹੋ, ਡੈਜ਼ੀਨੇਟਡ ਆਫੀਸਰ ਦੀ ਲੈਂਦੇ ਹੋ ਜਾਂ ਫੂਡ ਸੇਫਟੀ ਵਿੰਗ 'ਚ ਆ ਗਏ ਤੁਸੀਂ, ਤੁਹਾਡੇ 'ਤੇ ਡਿਪੈਂਡ ਕਰਦਾ ਵੀ ਤੁਸੀਂ ਉਹ ਕਿਸ ਮੰਤਵ ਨਾਲ ਆਏ ਆ। ਜੇ ਕਿਤੇ ਇਮਿਊਨਾਈਜੇਸ਼ਨ 'ਤੇ ਡੀ ਆਈ ਓ ਆ ਗਏ ਜਾਂ ਮਤਲਬ ਤੁਹਾਡੇ ਅੰਦਰ ਕੀ ਚੱਲ ਰਿਹਾ ਵੀ ਮੈਂ ਇਹ ਚੇਅਰ 'ਤੇ ਬਹਿਣਾ ਤੇ ਮਕਸਦ ਕੀ ਆ ਪਿੱਛੇ। ਉਹ ਮਕਸਦ ਜਦੋਂ ਤੁਹਾਡੇ ਅੰਦਰ ਕਲੀਅਰ ਹੋਊਗਾ ਵੀ ਮੈਂ ਫੂਡ ਸੇਫਟੀ ਲਈ ਆਇਆ ਤਾਂ ਮੈਂ ਫੂਡ ਸੇਫਟੀ ਲਈ ਕੰਮ ਕਰੂੰਗਾ, ਕਿਉਂਕਿ ਮੈਂ ਮੈਂ ਆਇਆ ਹੀ ਇਸ ਲਈ ਆ, ਮੈਂ ਪੋਸਟ ਹੀ ਇਸ ਕਰਕੇ ਲਈ ਆ ਵੀ ਮੈਂ ਮੈਂ ਯਾਰ ਕੁਛ ਕਰਨਾ ਚਾਹੁੰਦਾ। ਤਾਂ ਮੇਰਾ ਤਾਂ ਇਹ ਗੱਲ ਸੀਗੀ ਵੀ ਜਿੱਦਾਂ ਮੈਂ ਕੰਮ ਕੀਤਾ, ਮੈਨੂੰ ਸੀਗਾ ਵੀ ਬਹਿਣਾ ਨਹੀਂ ਹੈਗਾ। ਔਰ ਮੋਰ ਓਵਰ ਜੇ ਫੂਡ ਡੀ ਐਚ ਓ ਦੀ ਜਾਂ ਫੂਡ ਸੇਫਟੀ ਟੀਮਾਂ ਦੀ ਗੱਲ ਕਰੀਏ, ਉਹ ਅੰਦਰ ਬਹਿ ਕੇ ਨਹੀਂ ਕੰਮ ਹੋ ਸਕਦਾ। ਜੇ ਬੰਦ ਕਮਰੇ 'ਚ ਆਪਣੇ ਆਫਿਸ 'ਚ ਬਹਿ ਕੇ ਕਹੀਏ, ਉਹ ਤੁਹਾਨੂੰ ਫੀਲਡ 'ਚ ਨਿਕਲਣਾ ਪੈਣਾ ਔਰ ਇੱਦਾਂ ਦੇ ਏਰੀਏ 'ਚ ਜਾਣਾ ਪੈਣਾ ਜਿੱਥੇ ਵੀ ਕੋਈ ਚੀਜ਼ ਖਾਣ ਵਾਲੀ ਵਿਕਦੀ ਹੈ।
ਡਾਕਟਰ ਸਾਹਿਬ, ਜੇਕਰ ਗੱਲ ਕਰੀਏ ਜਿਹੜਾ ਬੱਚਿਆਂ ਦੇ ਨਾਲ ਖਿਲਵਾੜ ਹੋ ਰਿਹਾ, ਜਿੱਦਾਂ ਕਿ ਸੇਫਟੀ ਸਹੀ ਫੂਡ ਨਹੀਂ ਉਹਨਾਂ ਤੱਕ ਪਹੁੰਚਿਆ, ਇੱਕ ਨੇ ਜਾਨ ਗਵਾ ਲਈ, ਇੱਕ ਬਿਮਾਰ ਹੋ ਗਏ। ਜੇਕਰ ਗੱਲ ਕਰੀਏ ਡੀਐਚਓ ਦੇ ਅਹੁਦੇ ਦੀ, ਡੀਐਚਓ ਹਰ ਜ਼ਿਲ੍ਹੇ ਦੇ ਵਿੱਚ ਤੈਨਾਤ ਨੇ। ਜੇਕਰ ਗੱਲ ਕਰੀਏ ਵੀ ਸੈਟਿੰਗਸ, ਤੁਹਾਡੇ ਤੁਸੀਂ ਵੀ ਇਸ ਇਸ ਅਹੁ- ਅਹੁਦੇ ਤੇ ਰਹੇ ਹੋ, ਜੇਕਰ ਸੈਟਿੰਗਸ ਦੀ ਗੱਲ ਕਰੀਏ ਤਾਂ ਸੈਟਿੰਗਸ ਦੀਆਂ ਕਿੰਨੀਆਂ ਕੁ ਆਫਰਾਂ ਆਉਂਦੀਆਂ, ਸਾਡੇ ਰੇਡ ਨਾ ਮਾਰਿਓ, ਸਾਡੀ ਚੈਕਿੰਗ ਨਾ ਕਰਿਓ, ਕਿੰਨੀਆਂ ਕੁ ਆਫਰ?
ਦੇਖੋ, ਜੇ ਮੇਰੀ ਗੱਲ ਕਰੋ, ਮੈਂ ਤਾਂ ਕਹਿੰਦਾ ਬਹੁਤ ਸਾਰੇ ਇਹੋ ਜਿਹੇ ਆਉਂਦੇ ਆ।
ਨਹੀਂ ਨਹੀਂ, ਮੈਂ ਮੈਂ ਤੁਹਾਡੀ ਤੁਹਾਡੀ ਗੱਲ ਨਹੀਂ ਕਰ ਰਿਹਾ, ਆਲ ਓਵਰ ਕਰ ਰਿਹਾ ਵੀ ਜੇ ਇਸ ਨੂੰ ਮਤਲਬ ਜੇ ਐਕਸਟਰਾ ਕਮਾਈ ਦੀ ਗੱਲ ਕਰੀਏ ਤਾਂ ਕਿੰਨੀ ਕੁ ਆਫਰ?
ਨਹੀਂ, ਇਹਦਾ ਮੈਂ ਅਮਾਉਂਟ ਤਾਂ ਨਹੀਂ ਡਿਫਾਈਨ ਕਰ ਸਕਦਾ ਵੀ ਇੱਦਾਂ ਨਹੀਂ, ਉਹ ਤਾਂ ਬੰਦੇ 'ਤੇ ਆ। ਜੇ ਬੇਸ਼ਰਮ ਹੋ ਗਏ, ਸ਼ਰਮ ਲਾਹਤੀ ਤਾਂ ਜਿੰਨਾ ਮਰਜ਼ੀ ਕਮਾ ਲਓ, ਜੋ ਮਰਜ਼ੀ ਜਿੱਧਰ ਨੂੰ ਮਰਜ਼ੀ ਤੁਰ ਪਾਓ, ਉਹ ਅਲੱਗ ਗੱਲ ਹੈ। ਪਰ ਮੈਂ ਇਹ ਕਹਿੰਦਾ ਵੀ ਫੂਡ ਦਾ ਕੀ ਬਣੂਗਾ, ਲੋਕਾਂ ਦਾ ਕੀ ਬਣੂਗਾ? ਬੱਚੇ ਜਿਹੜੇ ਡੇਢ ਸਾਲ ਦਾ ਬੱਚਾ ਖਾ ਕੇ ਉਲਟੀਆਂ, ਵੋਮਿਟਿੰਗ, ਬਲੱਡ ਆ ਗਿਆ ਜਾਂ ਡਾਇਰੀਆ।
ਹਾਂ, ਉਹੀ ਉਹੀ ਮੈਂ ਗੱਲ ਅੱਗੇ ਕਰਨ ਜਾ ਰਿਹਾ ਸੀ ਵੀ ਇਹਨਾਂ ਦਾ ਜ਼ਿੰਮੇਵਾਰ ਕੌਣ ਆ?
ਹਾਂ, ਤੇ ਨਹੀਂ, ਇਹ ਜਿਹੜੀਆਂ ਚੀਜ਼ਾਂ ਨਾ, ਦੇਖੋ ਸਰ, ਜਿਹੜਾ Food Safety and Standard Act ਹੈ, ਐਕਟ ਦੇ ਵਿੱਚ ਇੱਕ ਚੀਜ਼ ਮੈਂ ਜ਼ਰੂਰ ਕਹਿਣੀ ਚਾਹੁੰਦਾ ਵੀ ਜਿਹੜਾ ਐਕਟ ਹੈ, ਜਿਹੜੀ ਐਕਸਪਾਇਰਡ ਚੀਜ਼ ਲੈ ਲਈ, ਸੈਂਪਲ ਹੁਣ ਭਰਿਆ ਜਾਣਾ ਐਕਸਪਾਇਰਡ ਆਈਟਮ ਦਾ, ਮੰਨ ਲਓ ਉੱਥੇ ਭਰਤਾ, ਇੱਕ ਤਾਂ ਆਈਟਮ ਦਾ ਸੈਂਪਲ ਲੱਗਣਾ, ਇੱਕ ਐਕਸਪਾਇਰਡ ਦਾ ਲੱਗਣਾ, ਠੀਕ ਹੈ ਜੀ। ਜਿਹੜਾ ਜਿਹੜਾ ਜੇ ਤਾਂ ਆਈਟਮ ਸਬ ਸਟੈਂਡਰਡ ਆ ਗਈ ਆ ਤਾਂ ਉਹ ਅਲੱਗ ਰਿਜ਼ਲਟ ਹੈ, ਫਿਫਟੀ ਏਟ ਉਹ ਜੋ ਸੈਕਸ਼ਨ ਜਿਹੜਾ ਉਹਦੇ 'ਚ ਹੈਗਾ ਐਕਟ ਵਿੱਚ। ਜਿਹੜਾ ਫਿਫਟੀ ਵਨ ਆ ਉਹਦੇ ਉਹਦੇ 'ਚ ਹੈਗਾ ਵੀ ਜਿਹੜਾ ਐਕਸਪਾਇਰ ਐਕਸਪਾਇਰ ਹੈਗਾ ਅਲੱਗ ਆ ਅਤੇ ਫਿਫਟੀ ਏਟ ਉਹਦਾ ਹੈਗਾ ਦੂਜੇ ਦਾ। ਸੋ ਮੇਰਾ ਕਹਿਣ ਤੋਂ ਭਾਵ ਆ ਵੀ ਦੋਨਾਂ ਦੇ ਵਿੱਚ ਜੇ ਤਾਂ ਅਨਸੇਫ ਆ ਜਾਏ ਤਾਂ ਫਿਰ ਤਾਂ ਕੇਸ ਕੋਰਟ ਵਿੱਚ ਲੱਗਦਾ, ਅਦਰਵਾਈਜ਼ ਐਕਸਪਾਇਰੀ ਦਾ ਅਤੇ ਜਿਹੜੀ ਸਬ ਸਟੈਂਡਰਡ ਆ ਜਾਣਾ ਕੋਈ ਚੀਜ਼ ਉਹ 'ਤੇ ਪੈਮਾਨੇ 'ਤੇ ਨਹੀਂ ਖਰੀ ਉਤਰੀ, ਉਹਦਾ ਤਾਂ ਇੱਕ ਏ ਡੀ ਸੀ ਸਾਹਿਬ ਦੇ ਕੰਪਲੇਂਟ ਫਾਈਲ ਹੋਣੀ ਆ ਅਤੇ ਉਹਦੇ 'ਚ ਪੈਨਲਟੀ ਪੈਣੀ ਆ। ਪੈਨਲਟੀ ਕਿੰਨੀ ਕੁ ਪਾਉਂਦੇ ਆ ਉਹ ਉਹਨਾਂ 'ਤੇ ਡਿਪੈਂਡ ਕਰਦਾ। ਮਤਲਬ ਕਹਿਣ ਦਾ ਇਹ ਵੀ ਜਦੋਂ ਸਜ਼ਾਵਾਂ ਬਹੁਤੀਆਂ ਨਹੀਂ ਹੋਣਗੀਆਂ, ਬੰਦਾ ਕਹੂਗਾ ਦਸ ਹਜ਼ਾਰ ਪੈਨਲਟੀ ਪੈ ਗਈ, ਵੀਹ ਹਜ਼ਾਰ ਪੈਨਲਟੀ ਪੈ ਗਈ, ਫਿਰ ਡਰ ਨਹੀਂ ਰਹਿੰਦਾ।
ਦੋਸਤੋ, ਅੱਜ ਤੋਂ ਅਸੀਂ ਅ, ਤੁਹਾਡੇ ਨਾਲ ਗੱਲਬਾਤ ਇਸ ਅ, ਇਸ ਮੁੱਦੇ ਤੇ ਇਸ ਲਈ ਕਰ ਰਹੇ ਹਾਂ ਕਿਉਂਕਿ ਤੁਸੀਂ ਇਸ ਅਹੁਦੇ ਤੇ ਤੈਨਾਤ ਰਹਿ ਚੁੱਕੇ ਹੋ ਔਰ ਇੱਕ ਧਾਕੜ ਆਫੀਸਰ ਦੇ ਤੌਰ ਤੇ ਗਿਣੇ ਗਏ ਹੋ।
ਹਾਂਜੀ ਹਾਂਜੀ।
ਜਿਹੜੀ ਜਿਹੜੀਆਂ ਮੰਦਭਾਗੀਆਂ ਦੋ ਘਟਨਾਵਾਂ ਸਾਹਮਣੇ ਆਈਆਂ, ਇਹਦੇ ਤੋਂ ਕਿੱਦਾਂ ਦੀ ਸਿੱਖ ਲੈਣੀ ਚਾਹੀਦੀ ਆ ਇੱਕ ਸਿਹਤ ਅਫਸਰ ਨੂੰ?
ਮੈਨੂੰ ਤਾਂ ਇਹ ਆ ਵੀ ਜਿਹੜਾ ਫੂਡ ਸੇਫਟੀ ਐਕਟ ਆ ਨਾ, ਇਹਦੀ ਜਿਹੜੀ ਸੰਵੇਦਨਸ਼ੀਲਤਾ, ਇਹਦੀ ਜਿਹੜੀ ਸੈਂਸਿਟਿਵਿਟੀ, ਉਹਨੂੰ ਪਹਿਚਾਨਣਾ ਚਾਹੀਦਾ ਹਰੇਕ ਨੂੰ, ਕਿਉਂਕਿ ਕਿਸੇ ਦਾ ਬੱਚਾ ਜਿਹਦਾ ਜਿਹਦਾ ਚਲਾ ਗਿਆ ਪਹਿਲਾਂ, ਉਹ ਸੱਤ ਕੁ ਸਾਲ ਦੀ ਬੱਚੀ ਸੀ, ਬਰਥਡੇ ਕੇਕ ਦਾ ਸੀਗਾ। ਸੋ ਮੈਨੂੰ ਇੱਦਾਂ ਲੱਗਦਾ ਵੀ ਹਰ ਬੰਦੇ ਨੂੰ ਇੱਦਾਂ ਲੈ ਕੇ ਚੱਲਣਾ ਚਾਹੀਦਾ, ਉਹ ਬੱਚਾ ਉਹਨਾਂ ਦਾ ਨਹੀਂ, ਉਹ ਮੇਰਾ ਬੱਚਾ ਸੀਗਾ। ਉਹ ਘਟਨਾ ਉਹਦੇ ਨਾਲ ਨਹੀਂ ਵਾਪਰੀ, ਮੇਰੇ ਨਾਲ ਵਾਪਰੀ ਆ, ਜਾਂ ਮੇਰੇ ਘਰ 'ਚ ਕੱਲ੍ਹ ਨੂੰ ਮੇਰੇ ਨਾਲ ਵਾਪਰੇ ਤਾਂ ਕੀ ਹੋਊਗਾ? ਓਬਵੀਅਸਲੀ ਤੁਹਾਡਾ ਜਿਹੜਾ ਸਾਰਾ ਕੁਛ ਹੀ ਬਦਲ ਜਾਣਾ, ਤੁਹਾਡਾ ਐਕਸ਼ਨ, ਕੰਮ ਕਰਨ ਦਾ ਤਰੀਕਾ, ਤੌਰ ਤਰੀਕਾ ਸਾਰਾ ਬਦਲ ਜਾਣਾ, ਓਨੈਸਟੀ ਕਿੱਦਾਂ ਹੈ ਨਾ, ਹਰ ਚੀਜ਼ ਤੁਹਾਡੀ ਰਿਫਾਈਨ ਹੋ ਜਾਣੀ ਆ। ਪਰ ਡਿਪੈਂਡ ਕਰਦਾ ਤੁਸੀਂ ਕਿਸੇ ਵੀ ਸਮੱਸਿਆ ਨੂੰ, ਜਿਹੜੀ ਚੀਜ਼ ਕਿਸੇ ਨਾਲ ਵਾਪਰ ਰਹੀ, ਉਹਨੂੰ ਤੁਸੀਂ ਆਪਣੇ ਨਾਲ ਘਟਾ ਕੇ ਦੇਖੋ, ਐਮਪੈਥੀ ਜਿਹਨੂੰ ਕਹਿ ਦਿੰਦੇ ਆਪਾਂ, ਵੀ ਆਪਣੇ ਨਾਲ ਦੇਖੋ ਵੀ ਇਹ ਚੀਜ਼ ਮੇਰੇ ਨਾਲ ਹੋਵੇ। ਬਾਕੀ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਟੀਚੇ ਪੂਰੇ ਕਰਨ ਲਈ ਨਹੀਂ ਕੰਮ ਹੋਣਾ ਚਾਹੀਦਾ ਵੀ ਟਾਰਗੇਟਸ ਪੂਰੇ ਕਰ ਲਏ, ਸਿਰਫ ਬੈਂਚਮਾਰਕ ਇੱਦਾਂ ਕਰ ਲਏ। ਕੁਆਲਿਟੀ ਫੂਡ ਲਈ ਕੰਮ ਹੋਣਾ ਚਾਹੀਦਾ। ਮਤਲਬ ਜਿਹੜੀਆਂ ਚੀਜ਼ਾਂ ਤੁਹਾਨੂੰ ਆਪਣੇ ਪੱਧਰ 'ਤੇ ਵੀ ਫੀਲ ਹੁੰਦੀਆਂ ਨਾ ਵੀ ਜੇ ਭਈ ਮੈਂ ਇੱਦਾਂ ਕਰਾਂ ਤਾਂ ਹੋਰ ਬਿਹਤਰ ਹੋ ਸਕਦਾ। ਜਿੱਦਾਂ ਗੁੜ ਦੇ ਮਾਮਲੇ 'ਚ ਲਾਇਆ, ਗੰਨੇ ਦੇ ਮਾਮਲੇ 'ਚ ਲਾਇਆ, ਗੰਨਾ ਕੱਚਾ ਸੀ, ਗੁੜ ਬਣਨ ਲੱਗ ਪਿਆ ਸੈਪਟੈਂਬਰ ਵਿੱਚ ਹੀ। ਤੋ ਉਹ ਚੀਜ਼ਾਂ ਜਿਹੜੀਆਂ ਜਿਹੜੀਆਂ ਮੈਂ ਮੈਨੂੰ ਮਹਿਸੂਸ ਹੁੰਦੀਆਂ, ਮੈਨੂੰ ਇੱਕ ਮਹਿਸੂਸ ਹੁੰਦਾ ਸੀ ਵੀ ਯਾਰ ਗੰਨੇ 'ਚ ਚੀ- ਗੰਨੇ 'ਚ ਤਾਂ ਖਾ ਚੀਨੀ ਹੈ ਨਹੀਂ, ਔਰ ਇੰਨੀ ਸ਼ੂਗਰ ਵਿੱਚ ਪਾ ਕੇ ਐਡ ਕਰਕੇ ਜਿਹੜਾ ਗੁੜ ਬਣਾਉਣਾ, ਇਹ ਗੰਨਾ ਤਾਂ ਗੁੜ ਤਾਂ ਗੁੜ ਰਿਹਾ ਹੀ ਨਹੀਂ, ਦੇਸੀ ਗੁੜ।
ਜ਼ਹਿਰ ਹੀ ਜ਼ਹਿਰ।
ਫਿਰ ਉਹ ਚੀਜ਼ 'ਤੇ ਮਤਲਬ ਉਹ 'ਤੇ ਪੂਰਾ ਡੈਡੀਕੇਸ਼ਨ ਨਾਲ ਕੰਮ ਹੋਣਾ ਚਾਹੀਦਾ ਔਰ ਜਿਹੜੀ ਕੰਟੀਨਿਊਸਲੀ ਜਿਹੜਾ ਲਗਾਤਾਰ। ਤਾਂ ਟਾਰਗੇਟ ਦਾ ਇਹ ਮਤਲਬ ਨਹੀਂ ਵੀ ਜੇ ਤੁਹਾਨੂੰ ਵੀਹ ਟਾਰਗੇਟ ਤਾਂ ਵੀਹ ਸੈਂਪਲ ਭਰੇ ਜਾਣੇ, ਉਹ ਵੀਹ ਤਾਂ ਮਿਨੀਮਮ ਟਾਰਗੇਟ ਹੈ ਨਾ। ਤਾਂ
ਡਾਕਟਰ ਸਾਹਿਬ ਡਾਕਟਰ ਸਾਹਿਬ ਕੰਮ ਕੰਮ ਤੁਸੀਂ ਵੀ ਕਰਦੇ ਸੀ, ਰੇਡਾਂ ਤੁਸੀਂ ਵੀ ਮਾਰਦੇ ਸੀ, ਉਦੋਂ ਵੀ ਤੁਸੀਂ ਇੱਕ ਗੱਲ ਕਹਿੰਦੇ ਸੀ, ਇਹਦੇ ਵਿੱਚ ਪੋਲੀਟੀਕਲ ਪ੍ਰੈਸ਼ਰ ਵੀ ਹੈ, ਕਿਤੇ ਨਾ ਕਿਤੇ ਪੋਲੀਟੀਕਲ ਪ੍ਰੈਸ਼ਰ ਵੀ ਪੈਂਦਾ ਹੈ ਵੀ ਬਸ ਕਰੋ, ਛੱਡ ਦਿਓ, ਠੀਕ ਹੈ ਨਾ?
ਹਾਂਜੀ ਹਾਂਜੀ
ਉਹ ਵੀ ਤਾਂ ਕਿਤੇ ਨਾ ਕਿਤੇ ਜ਼ਿੰਮੇਵਾਰ ਹੈਗਾ ਹੀ ਹੈ।
ਹੁੰਦਾ। ਤੁਸੀਂ ਕਿੰਨਾ ਕੁ ਓਵਰਕਮ ਕਰ ਜਾਂਦੇ ਹੋ, ਕਿੰਨਾ ਕੁ ਉਹਨੂੰ ਚੀਜ਼ ਨੂੰ ਫੇਸ ਕਰ ਜਾਂਦੇ ਹੋ। ਮੈਨੂੰ ਨਹੀਂ ਲੱਗਦਾ ਵੀ ਜਦੋਂ ਤੁਹਾਨੂੰ ਇੰਟਰਫੀਰੈਂਸ ਤੁਹਾਡੇ ਹੁੰਦੀ ਹੈ, ਜੇ ਤੁਸੀਂ ਤੁਹਾਨੂੰ ਕੁਛ ਵੀ ਕਿਹਾ ਜਾਏ ਤਾਂ ਵੈਸੇ ਤਿਆਰ ਵੀ ਤਾਂ ਰਹਿਣਾ ਚਾਹੀਦਾ ਵੀ ਜੇ ਕਿਸੇ ਕਾਜ਼ ਵਾਸਤੇ ਤੁਸੀਂ ਆ ਗਏ ਹੋ ਔਰ ਕਾਜ਼ ਬੜਾ ਨੋਬਲੈਸਟ ਕਾਜ਼ ਹੈ, ਜ਼ਿੰਦਗੀਆਂ ਨਾਲ ਜੁੜਿਆ ਹੋਇਆ ਮਸਲਾ, ਤਾਂ ਫਿਰ ਮੇਰਾ ਖਿਆਲ ਹੈ ਇਸ ਤੋਂ ਵੀ ਡਰਨਾ ਨਹੀਂ ਚਾਹੀਦਾ ਵੀ ਕੱਲ੍ਹ ਨੂੰ ਤੁਹਾਨੂੰ ਕੋਈ ਉਹਦੀ ਸਜ਼ਾ ਦੇ ਦਿੱਤੀ ਜਾਏ ਜਾਂ ਤੁਹਾਡਾ ਨੁਕਸਾਨ ਹੋ ਜਾਏ। ਉਸ ਕਾਜ਼ ਵਾਸਤੇ ਪੂਰੇ ਡੈਡੀਕੇਸ਼ਨ ਨਾਲ ਕੰਮ ਹੋਣਾ ਚਾਹੀਦਾ। ਔਰ ਬਹੁਤ ਸਾਰੇ ਕੇਸਿਸ ਇਹੋ ਜਿਹੇ ਹੁੰਦੇ ਆ ਵੀ ਜਿਹਦੇ 'ਚ ਪੋਲੀਟੀਕਲ ਇੰਟਰਫੀਰੈਂਸ 'ਚ ਮੈਨੂੰ ਇੱਦਾਂ ਲੱਗਦਾ ਵੀ ਜਦੋਂ ਅਸੀਂ ਉਹਨਾਂ ਨੂੰ ਦੱਸ ਦਈਦਾ ਵੀ ਸਰ ਇਹ ਇੱਦਾਂ ਗੱਲ ਹੈਗੀ ਆ ਵੀ ਇਹ ਸੈ ਸੈਂਪਲ ਭਰਨਾ ਚਾਹੀਦਾ। ਨਾਲੇ ਜਿੱਦਾਂ ਇਹੋ ਜਿਹੀਆਂ ਘਟਨਾਵਾਂ ਵਾਪਰ ਗਈਆਂ, ਹੁਣ ਤਾਂ ਮੇਰਾ ਖਿਆਲ ਇੰਟਰਫੀਰੈਂਸ ਵੈਸੇ ਹੀ ਘੱਟ ਜਾਣੀ ਆ, ਘਟੂਗੀ, ਜ਼ਿਆਦਾ ਘਟੂਗੀ।
ਮਤਲਬ ਇਨ ਸ਼ਾਰਟ ਦੇ ਵਿੱਚ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਵੀ ਇੰਟਰਸਟ ਵੀ ਹੋਣਾ ਚਾਹੀਦਾ, ਸਿਰਫ ਟੀਚੇ ਪੂਰੇ ਜਾਂ ਆਪਣੀਆਂ ਹਿਦਾਇਤ, ਮਤਲਬ ਸਿਰਫ ਜੇ ਟਾਰਗੇਟ ਹੀ ਪੂਰਾ ਕਰਨਾ ਤਾਂ ਇਹ ਕੰਮ ਨਹੀਂ ਸਿਰੇ ਚੜ੍ਹ ਸਕਦਾ।
ਮਤਲਬ ਕੁਆਲਿਟੀ ਫੂਡ, ਫੂਡ ਦੇ ਦੋ ਹੀ ਤਾਂ ਕੰਪੋਨੈਂਟ ਆ ਜਿਹੜੇ ਫੂਡ ਸੇਫਟੀ ਐਂਡ ਸਟੈਂਡਰਡ। ਇੱਕ ਉਹ ਸੇਫ ਹੋਵੇ, ਇੱਕ ਸਟੈਂਡਰਡ ਹੋਵੇ ਫੂਡ ਦਾ, ਇੱਕ ਮਿਆਰੀ ਹੋਵੇ ਅਤੇ ਸੁਰੱਖਿਅਤ ਹੋਵੇ। ਮੈਂ ਇਹ ਕਹਿਣਾ ਚਾਹੁੰਦਾ ਵੀ ਉਹ ਇਸ ਪਰਪਜ਼ ਲਈ ਕੰਮ ਕਰਨਾ ਚਾਹੀਦਾ, ਇਸ ਪਰਪਜ਼ ਲਈ ਵੀ safe and standard food. Food ਦੇ ਐਕਟ ਦੇ ਵਿੱਚ ਉਹੀ ਚੀਜ਼ ਆਉਣੀ ਹੈ ਜਿਹੜੀ ਚੀਜ਼ for sale and for human consumption ਹੋਵੇ। ਦੋ ਹਜ਼ਾਰ ਛੇ ਜਿਹੜਾ ਐਕਟ ਹੈ ਉਹਦੇ 'ਚ ਇਹੀ ਆਉਂਦਾ। ਅਤੇ ਜੋਗੇਸ਼ ਜੀ, ਪੂਰੀ ਡੈਡੀਕੇਸ਼ਨ ਨਾਲ ਕੰਮ ਕਰਨਾ ਚਾਹੀਦਾ, ਨਹੀਂ ਤਾਂ ਜਿਹੜੀ ਘਟਨਾ ਕਿਸੇ ਦੇ ਵਾਪਰ ਰਹੀ ਹੈ ਉਹ ਕੱਲ੍ਹ ਨੂੰ ਸਾਡੇ ਨਾਲ ਵੀ ਵਾਪਰ ਸਕਦੀ ਹੈ, ਕਿਸੇ ਨਾਲ ਵੀ ਵਾਪਰ ਸਕਦੀ। ਸਾਰੇ ਆਪਣੇ ਆ। ਮਿਸ਼ਨ ਤੰਦਰੁਸਤ ਪੰਜਾਬ ਦੀਆਂ ਗੱਲਾਂ ਨਾਲ ਨਹੀਂ, ਰੰਗਲਾ ਪੰਜਾਬ ਗੱਲਾਂ ਨਾਲ ਨਹੀਂ, ਕੰਮ ਕਰਨਾ ਪਊਗਾ।
ਸੋ ਅੱਜ ਅਸੀਂ ਗੱਲਬਾਤ ਕੀਤੀ ਸੀ ਡਾਕਟਰ ਲਖਵੀਰ ਅ, ਨਾਲ, ਜਿਹੜੇ ਕਿ ਅ, ਸੇਵਾ ਮੁਕਤ ਡੀਐਚਓ ਰਹੇ ਨੇ ਔਰ ਇੱਕ ਧਾਕੜ ਅਫਸਰ ਦੇ ਤੌਰ ਤੇ ਗਿਣੇ ਗਏ ਨੇ, ਔਰ ਉਹਨਾਂ ਨੇ ਅੱਜ ਇਹਨਾਂ ਮੁੱਦਿਆਂ ਤੇ ਗੱਲ ਕੀਤੀ ਹੈ ਕਿ ਜਿਹੜੇ ਪੰਜਾਬ ਦੇ ਵਿੱਚ ਦੋ ਮੰਦ ਭਾਗੀਆਂ ਘਟਨਾਵਾਂ ਸਾਹਮਣੇ ਆਈਆਂ ਹਨ, ਇੱਕ ਦੇ ਵਿੱਚ ਇੱਕ ਬੱਚੀ ਨੂੰ ਆਪਣੀ ਜਾਨ ਗਵਾਉਣੀ ਪਈ ਹੈ ਤੇ ਦੂਸਰੀ ਦੀ ਸਿਹਤ ਖਰਾਬ ਹੋਈ ਹੈ। ਸੋ ਉਸ ਦੇ ਬਾਰੇ ਗੱਲ ਕਰਨ ਤੇ ਬਾਅਦ ਡੀਐਚਓ ਡਾਕਟਰ ਲਖਵੀਰ ਨੇ ਇਹ ਗੱਲ ਕਹੀ ਹੈ ਕਿ ਜੇਕਰ ਇਸ ਨੂੰ ਆਪਣੀ ਜ਼ਿੰਮੇਵਾਰੀ ਅ, ਸਮਝ ਕੇ ਕਰਿਆ ਜਾ ਕਰਿਆ ਜਾਵੇ ਤਾਂ ਇਹ ਕੰਮ ਸਿ- ਅ, ਨੇਪਰੇ ਚੜ੍ਹ ਸਕਦਾ ਹੈ ਅਤੇ ਜੇਕਰ ਸਿਰਫ ਟਾਰ- ਟਾਰਗੇਟ ਪੂਰਾ ਕਰਨ ਦੀ ਮਨਸ਼ਾ ਨਾਲ ਇਹਨੂੰ ਕੀਤਾ ਜਾਵੇ ਤਾਂ ਇਹ ਕਦੀ ਵੀ ਨਾ ਤਾਂ ਲੋਕਾਂ ਤੱਕ ਸਿਹ- ਸਿਹਤਮੰਦ ਫੂਡ ਪਹੁੰਚ ਸਕਦਾ ਹੈ, ਨਾ ਹੀ ਲੋਕਾਂ ਦੀ ਸਿਹਤ ਖਰੀ ਰਹਿ ਸਕਦੀ ਹੈ। ਸੋ ਸਿੱਖ ਲੈਣ ਦੀ ਗੱਲ ਕਹੀ ਹੈ ਔਰ ਸਿੱਖ ਲੈਣੀ ਵੀ ਚਾਹੀਦੀ ਹੈ। ਜਿਵੇਂ ਜਿਵੇਂ ਦੀਆਂ ਘਟਨਾਵਾਂ ਸਾਹਮਣੇ ਆਈਆਂ ਹਨ, ਉਹਨਾਂ ਕੋਲ ਸਿੱਖ ਲੈ ਕੇ ਅੱਗੇ ਲੋਕਾਂ ਤੱਕ ਸਿਹਤਮੰਦ ਫੂਡ ਫੂਡ ਪਹੁੰਚਾਉਣਾ ਅਤੇ ਸੇ ਉਹਨਾਂ ਦੀ ਸਿਹਤ ਦਾ ਧਿਆਨ ਰੱਖਣਾ ਇੱਕ ਜ਼ਿੰਮੇਵਾਰੀ ਦਾ ਕੰਮ ਹੈ। ਕੈਮਰਾ ਪਰਸਨ ਅਮਿਤ ਠਾਕੁਰ ਦੇ ਨਾਲ ਯੋਗੇਸ਼ ਕੁਮਾਰ, PTC News, Hoshiarpur.